ਜੈ ਵਾਲਮੀਕੀ, ਹਰ ਹਰ ਵਾਲਮੀਕੀ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਜੈ ਭੋਲੇ ਭੰਡਾਰ, ਭਰਦੇ ਭੰਡਾਰ। ਮੈਂ ਰਾਜਕੁਮਾਰ ਰਾਜੂ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮੰਦਰ ਕਮੇਟੀ ਦੇ ਚੇਅਰਮੈਨ, ਔਰ ਮੇਰੇ ਨਾਲ ਮੇਰਾ ਵੀਰ ਪੰਕਜ ਸਹੋਤਾ ਜੀ। ਅੱਜ ਅਸੀਂ ਵਾਲਮੀਕੀ ਮੰਦਰ ਦੇ ਨਾਲ ਮੂਰਤੀ ਸਥਾਪਨਾ ਭੋਲੇ ਸ਼ੰਕਰ ਸ਼ਿਵਲਿੰਗ ਦੀ ਕੀਤੀ ਗਈ, ਜਿਸ ਦੇ ਵਿੱਚ ਸਾਡੇ ਪੰਕਜ ਸਹੋਤਾ ਜੀ ਨੇ ਪੂਰਾ ਯੋਗਦਾਨ ਦਿੱਤਾ। ਮੇਰੇ ਮਹੱਲੇ ਦੀਆਂ ਕੁਲਦੀਪ ਗਿੱਲ ਜੀ, ਧਰਮਪਾਲ ਸਹੋਤਾ ਜੀ, ਕਾਲਾ ਮੁਰਾਹਾ ਜੀ, ਅਨਿਲ ਕੁਮਾਰ ਸਹੋਤਾ ਜੀ, ਹਨੀ ਸਹੋਤਾ ਜੀ ਔਰ ਸਾਰੇ ਪੱਪੂ ਮੇਅਰ ਜੋ ਸਾਡੇ ਕੈਂਟ ਦੇ ਐਕਸ ਮੇਅਰ ਸੰਨੀ ਟੱਕਰ ਜੀ ਔਰ ਭੱਟੀ ਜੀ, ਚੋਪੜਾ ਜੀ, ਸੈਰ ਪਾਰਟੀ ਸਾਡੀ ਸਾਰਿਆਂ ਨੇ, ਸਾਡੇ ਨੌਜਵਾਨ ਸਾਡੀ ਜੱਸੀ ਜੀ ਤੇ ਵਾਲੀਆ ਸਾਹਿਬ, ਰਿਚੀ ਭਾਟੀਆ, ਨੰਨੂ ਭਾਟੀਆ ਔਰ ਇਹਨਾਂ ਵੱਲੋਂ ਮੈਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਭੋਲੇ ਸ਼ੰਕਰ ਦੇ ਸਥਾਪਿਤ ਕੀਤੇ ਗਏ, ਉਹਨਾਂ ਦੇ ਮੈਂ ਲੱਖ ਲੱਖ ਵਧਾਈ ਦਿੰਦਾ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਜੀ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਸੰਗਤ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ ਤੁਹਾਨੂੰ?
ਸੰਗਤ, ਸਾਡਾ ਸਾਰਾ ਮਹੱਲਾ ਇੱਥੇ ਅੱਜ ਪਹੁੰਚਿਆ ਪਿਆ। ਸਾਰਾ ਲੰਗਰ, ਪੂੜੀਆਂ, ਛੋਲੇ, ਖੀਰ, ਸਾਰਾ ਭੋਜਨ ਤਿਆਰ ਆ। ਪੰਡਤ ਨੇ ਪੂਰੀ ਵਿਧੀ ਵਿਧਾਨ, ਸਵੇਰੇ 9 ਵਜੇ ਦੇ ਲੱਗੇ ਆ, ਹੁਣ ਤੁਹਾਡੇ ਸਾਹਮਣੇ 12, 12:30 ਹੋ ਮਹੱਲੇ ਸਾਡੇ ਦਾ ਨਾਂ ਅਰਜੁਨ ਨਗਰ 40 ਕੁਆਟਰਾਂ ਵਿੱਚ ਕੀਤਾ ਗਿਆ।
ਮੁਹੱਲੇ ਦਾ ਨਾਮ ਦੱਸ ਦਿਓ ਮਾੜਾ ਜਿਹਾ। ਠੀਕ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।